ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ।
ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਬਾਬਾ ਗੁਰਦੇਵ ਸਿੰਘ ਜੀ ਸਮਾਧ ਭਾਈ ਵਾਲਿਆਂ ਦੀ ਪ੍ਰੇਰਣਾ ਸਦਕਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਸਾਲਾਨਾ ਬਰਸੀ ਗੁਰਦੁਆਰਾ nanaksar samadh bhai ਮੋਗਾ ਵਿਖੇ ਬੜੀ ਹੀ ਸ਼ਰਧਾ ਸਹਿਤ ਮਨਾਈ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ 14 ਸਤੰਬਰ 2024 ਨੂੰ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ 8 ਅਕਤੂਬਰ 2024 ਦੀ ਰਾਤ ਨੂੰ ਪਾਏ ਜਾਣਗੇ ਅਤੇ 8 ਅਕਤੂਬਰ 2024 ਨੂੰ ਰੈਣ ਸਬਾਈ ਕੀਰਤਨ ਦਰਬਾਰ ਹੋਣਗੇ। ਸਮੂਹ ਸਾਧ ਸੰਗਤ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰੋ ਜੀ। ਬੇਨਤੀ ਕਰਤਾ ਹੈਡ Ragi kulwant singh ji, ਮੁੱਖ ਸੇਵਾਦਾਰ ਗੁਰਦੁਆਰਾ nanaksar samadh bhai. ਇਹਨਾਂ ਸਾਰੇ ਸਮਾਗਮਾਂ ਦਾ nanaksar samadh bhai ਦੇ ਅਫੀਸ਼ੀਅਲ YouTube channel Ragi Kulwant Singh Ji Nanaksar Wale ਤੇ ਲਾਈਵ ਵੀਡੀਓ ਵਿੱਚ ਦਰਸ਼ਨ ਕਰ ਸਕਦੇ ਹੋ।
ਅਨੇਕਾਂ ਤਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ। ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ। ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ। ਜਿਨ੍ਹਾਂ ਦੀ ਕਮਾਈ ਸੱਚ ਦੀ, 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 ਤਰ ਗਏ ਅਨੇਕਾਂ ਤਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ। ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈਂ ਤਾਰ ਗਏ।
ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇ ਦੀ ਮਾਇਆ, ਆ ਧੰਨ ਜਣੇ ਦੀ ਮਾਇਆ। ਅਗਮ ਅਗੋਚਰ ਨਾਮ ਹਰ ਉਪਮਾ ਹਰ ਕਿਰਪਾ ਤੇ ਜਪ ਲਿਆ। ਸਤ ਸੰਗਤ ਸਾਧ ਪਾਈ ਬੜ ਭਾਗੀ, ਸੰਗ ਸਾਧੂ ਪਾਰ ਪਿਆ। ਮੇਰੇ ਮਨ ਅਨਦਿਨ ਆਨੰਦ ਪਿਆ, ਮੇਰੇ ਮਨ ਅਨੰਦ ਅਨਦਿਨ ਆਨੰਦ ਪਿਆ। ਗੁਰ ਪ੍ਰਸਾਦ ਨਾਮ ਹਰ ਜਪਿਆ, ਮੇਰੇ ਮਨ ਕਾ ਭਰਮ ਭਉ ਗਿਆ। ਜਿਨ ਹਰ ਗਾਇਆ ਜਿਨ ਹਰ ਜਪਿਆ, ਜਿਨ ਹਰ ਗਾਇਆ ਜਿਨ ਹਰ ਜਪਿਆ, ਜਿਨ ਹਰ ਸੰਗਤ ਮੇਲੋ ਕਰ ਮਇਆ। ਤਿਨ ਕਾ ਦਰਸ ਦੇਖ ਸੁਖ ਪਾਇਆ, ਦੁਖ ਹਉਮੈ ਰੋਗ ਗਿਆ, ਦੁਖ ਹਉਮੈ ਰੋਗ ਗਿਆ। ਆਪ ਤਰੈ ਸੰਗੀ ਤਰਾਏ, ਆ ਜਿਨ ਹਰ ਗਾਇਆ ਜਿਨ ਹਰ ਜਪਿਆ, ਜਿਨ ਹਰ ਗਾਇਆ ਜਿਨ ਹਰ ਜਪਿਆ। ਆ ਤਿਨ ਕਾ ਦਰਸ ਦੇਖ ਸੁਖ ਪਾਇਆ, ਦੁਖ ਹਉਮੈ ਰੋਗ ਗਿਆ। ਉਹ ਆਪ ਤਰੈ ਸ੍ਰਿਸ਼ਟ ਸਭ ਤਾਰੈ, ਉਹ ਆਪ ਤਰੈ ਸ੍ਰਿਸ਼ਟ ਸਭ ਤਾਰੈ, ਸਭ ਕੁਲ ਪੀ ਪਾਰ ਪਿਆ। ਆਪ ਤਰ ਕੇ ਅਨੇਕਾਂ ਤਾਈ ਤਾਰ ਗਏ, ਆਪ ਤਰ ਕੇ ਅਨੇਕਾਂ ਤਾਈ ਤਾਰ ਗਏ।
ਆਪ ਤਰ ਗਏ ਅਨੇਕਾਂ ਤਾਈ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈ ਤਾਰ ਗਏ।
ਆਪ ਤਰ ਕੇ ਅਨੇਕਾਂ ਤਾਈ ਤਾਰ ਗਏ, ਆਪ ਤਰ ਕੇ ਅਨੇਕਾਂ ਤਾਈ ਤਾਰ ਗਏ।
ਆਪ ਤਰ ਗਏ ਅਨੇਕਾਂ ਤਾਈ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈ ਤਾਰ ਗਏ।
ਆਪ ਤਰ ਕੇ ਅਨੇਕਾਂ ਤਾਈ ਤਾਰ ਗਏ, ਆਪ ਤਰ ਕੇ ਅਨੇਕਾਂ ਤਾਈ ਤਾਰ ਗਏ।
ਆਪ ਤਰ ਗਏ ਅਨੇਕਾਂ ਤਾਈ ਤਾਰ ਗਏ,
ਆਪ ਤਰ ਕੇ ਅਨੇਕਾਂ ਤਾਈ ਤਾਰ ਗਏ, ਆਪ ਤਰ ਕੇ ਅਨੇਕਾਂ ਤਾਈ ਤਾਰ ਗਏ।
ਆਪ ਤਰ ਗਏ ਅਨੇਕਾਂ ਤਾਈ ਤਾਰ ਗਏ, ਆਪ ਤਰ ਗਏ ਅਨੇਕਾਂ ਤਾਈ ਤਾਰ ਗਏ।
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ,
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ।
ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ,
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ,
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ,
ਜਿਨ੍ਹਾਂ ਦੀ ਕਮਾਈ ਸੱਚ ਦੀ, ਜਿਨ੍ਹਾਂ ਦੀ ਕਮਾਈ ਸੱਚ ਦੀ।
ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ, ਆਪ ਤਰ ਗਏ ਅਨੇਕਾਂ ਥਾਈਂ ਤਾਰ ਗਏ।
ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇ ਦੀ ਮਾਇਆ, ਧੰਨ ਜਣੇ ਦੀ ਮਾਇਆ। ਇੱਕ ਸੱਚ ਵੰਦੈ ਗੁਰ ਸ਼ਬਦ ਪਿਆਰੇ, ਮਨ ਤਨ ਰਾਤਾ ਰਾਮ ਰੰਗ ਚਰਨੇ, ਸਰਬ ਮਨੋਰਥ ਪੂਰਨ ਕਰਨੇ, ਸਰਬ ਮਨੋਰਥ ਪੂਰਨ ਕਰਨੇ। ਮਨ ਤਨ ਰਾਤਾ ਰਾਮ ਰੰਗ ਚਰਨੇ, ਸਰਬ ਮਨੋਰਥ ਪੂਰਨ ਕਰਨੇ। ਸੋ ਵਡਭਾਗੀ ਤਿਸ ਨਾਮ ਪਿਆਰ, ਤਿਸ ਕੈ ਸੰਗ ਤਰੈ ਸੰਸਾਰ, ਤਿਸ ਕੈ ਸੰਗ ਤਰੈ ਸੰਸਾਰ, ਤਿਸ ਕੈ ਸੰਗ ਤਰੈ ਸੰਸਾਰ। ਇਹ ਜੁਗ ਮੈਂ ਰਾਮ ਨਾਮ ਨਿਸਤਾਰਾ, ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪ ਤਰੈ ਸਗਲੇ।